ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਕਬਰਿਸਤਾਨ ਵਿੱਚ ਕਬਰ ਪੁੱਟਣ ਦਾ ਕੰਮ ਕਰਦਾ ਸੀ। ਜੋ ਵੀ ਆਪਣੀ ਜਵਾਨ ਕੁੜੀ ਨੂੰ ਦੱਬ ਕੇ ਜਾਂਦਾ, ਮੈਂ ਉਹਨੂੰ ਬਾਹਰ ਕੱਢ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ। ਇੱਕ ਰਾਤ ਇੱਕ ਡਾਕਟਰ ਇੱਕ ਮੁਰਦਾ ਕੁੜੀ ਨੂੰ ਲੈ ਕੇ ਆਇਆ ਤੇ ਮੈਨੂੰ ਦੱਬਣ ਦੇ ਲਈ ਕਾਫੀ ਪੈਸੇ ਦਿੱਤੇ ਤੇ ਚਲਾ ਗਿਆ। ਮੈਂ ਜਦੋਂ ਉਸ ਕੁੜੀ ਦੇ ਕੱਪੜੇ ਲਾਹੇ ਤਾਂ ਉਹ ਕਿਸੇ ਪਰੀ ਵਰਗੀ ਲੱਗਦੀ ਸੀ। ਮੈਂ ਜਿੱਦਾਂ ਹੀ ਉਹਦੇ ਨਾਲ ਸਰੀਰਕ ਸੰਬੰਧ ਬਣਾਉਣ ਲੱਗਾ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਹ ਤਾਂ ਮੈਂ ਬਹੁਤ ਬੇਚੈਨ ਰਹਿੰਦਾ, ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਉੱਠ ਉੱਠ ਕੇ ਬੈਠ ਜਾਂਦਾ। ਮੇਰੀ ਘਰਵਾਲੀ ਕਹਿੰਦੀ ਆ ਕਿ ਤੂੰ ਰੱਬ ਦਾ ਨਾਮ ਲਿਆ ਕਰ ਤੇ ਆਪਣੇ ਪਾਪਾਂ ਨੂੰ ਮਾਫ਼ ਕਰਾ, ਤੇ ਮੈਂ ਵੀ ਤੇਰੇ ਪਾਪਾਂ ਲਈ ਰੱਬ ਕੋਲੋਂ ਮਾਫ਼ੀ ਮੰਗੂੰਗੀ ਤੇ ਅਰਦਾਸ ਕਰੂੰਗੀ ਕਿ ਰੱਬ ਦਾ ਦਿਲ ਬਹੁਤ ਵੱਡਾ ਹੁੰਦਾ, ਉਹ ਤੇਰੇ ਸਾਰੇ ਪਾਪ ਮਾਫ਼ ਕਰ ਦੇਊਗਾ। ਰੱਬ ਤੇ ਭਰੋਸਾ ਰੱਖ ਤੇ ਉਹਦਾ ਨਾਮ ਹਰ ਵੇਲੇ ਲੈਂਦਾ ਰਿਹਾ ਕਰ। ਮੇਰੇ ਮਾਂ-ਪਿਓ, ਮੇਰੀ ਸੱਸ ਮੇਰੀ ਇਸ ਪਰੇਸ਼ਾਨੀ ਤੋਂ ਪਰੇਸ਼ਾਨ ਸਨ। ਮੈਂ ਆਪਣੇ ਮਾਂ-ਪਿਓ ਨੂੰ ਇਹ ਗੱਲ ਨਹੀਂ ਦੱਸੀ ਸੀ ਤੇ ਮੇਰਾ ਇਹ ਪਾਪ ਸਿਰਫ ਮੇਰੀ ਸੱਸ ਤੇ ਮੇਰੀ ਘਰਵਾਲੀ ਨੂੰ ਹੀ ਪਤਾ ਸੀ। ਅੱਜ ਹਸਪਤਾਲ ਦੇ ਕੁਆਟਰ ਵਿੱਚ ਰਹਿੰਦੇ ਹੋਏ ਸਾਨੂੰ ਤਿੰਨ ਸਾਲ ਹੋ ਗਏ ਸੀ ਤੇ ਮੇਰਾ ਇੱਕ ਮੁੰਡਾ ਵੀ ਹੋਇਆ ਸੀ। ਪਰ ਮੈਂ ਰੱਬ ਦੀ ਸਹੁੰ ਖਾ ਕੇ ਕਹਿੰਦਾ ਕਿ ਮੈਂ ਆਪਣੇ ਪਾਪਾਂ ਦੇ ਬੋਝ ਥੱਲੇ ਇੰਨਾ ਦੱਬਿਆ ਕਿ ਮੈਨੂੰ ਰਾਤ ਦਿਨ ਚੈਨ ਨਹੀਂ ਆਉਂਦਾ। ਮੈਂ ਇੱਕ ਹਸਪਤਾਲ ਵਿੱਚ ਮੁਰਦਾ ਘਰ ਦਾ ਹੈੱਡ ਇੰਚਾਰਜ ਸੀ। ਜੋ ਵੀ ਜਵਾਨ ਕੁੜੀ ਉਸ ਮੁਰਦਾ ਘਰ ਵਿੱਚ ਰੱਖੀ ਜਾਂਦੀ ਤਾਂ ਰਾਤ ਨੂੰ ਮੈਂ ਉਹਨੂੰ ਕੱਢ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ। ਇੱਕ ਰਾਤ ਇੱਕ ਡਾਕਟਰ ਕੋਲੋਂ ਬਹੁਤ ਵੱਡੀ ਗਲਤੀ ਹੋਈ ਤੇ ਉਸ ਡਾਕਟਰ ਕੋਲੋਂ ਕੁਆਰੀ ਕੁੜੀ ਦੀ ਮੌਤ ਹੋਈ ਤਾਂ ਉਹਨੇ ਕੇਸ ਰਫਾ ਦਫਾ ਕਰਨ ਲਈ ਮੈਨੂੰ ਲੱਖਾਂ ਰੁਪਏ ਦਿੱਤੇ ਤੇ ਚਲਾ ਗਿਆ। ਮੈਂ ਜਦੋਂ ਉਹਨੂੰ ਕਬਰ ਵਿੱਚ ਦਫਨਾਉਣ ਲਈ ਲੈ ਕੇ ਗਿਆ ਤਾਂ ਮੇਰੀ ਨੀਅਤ ਖਰਾਬ ਹੋ ਗਈ। ਇਸ ਲਈ ਮੈਂ ਉਹਦੇ ਕੱਪੜੇ ਲਾਹੇ ਤੇ ਉਹਦਾ ਸਰੀਰ ਤਾਂ ਬਹੁਤ ਸੋਹਣਾ ਸੀ। ਜਿੱਦਾਂ ਹੀ ਮੈਂ ਉਸ ਲਾਸ਼ ਨੂੰ ਅੱਧ ਨੰਗਾ ਕਰਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਣ ਲੱਗਾ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੇਰੀਆਂ ਉਂਗਲੀਆਂ ਹੌਲੀ-ਹੌਲੀ ਉਸ ਸੋਹਣੇ ਸਰੀਰ ਤੇ ਘੁੰਮ ਰਹੀਆਂ ਸੀ ਜੋ ਬਿਲਕੁਲ ਬੇਜਾਨ ਸੀ। ਮੇਰੇ ਸਾਹਮਣੇ ਪਈ ਗੋਰੇ ਰੰਗ ਨਾਲ ਚਮਕਦੀ ਹੋਈ ਉਹਦੇ ਬੁੱਲ੍ਹਾਂ ਦੀ ਖੂਬਸੂਰਤੀ ਤਾਂ ਮੈਨੂੰ ਮਦਹੋਸ਼ ਕਰਦੀ ਸੀ। ਇੱਦਾਂ ਦਾ ਹੁਸਨ ਮੈਂ ਅੱਜ ਤੱਕ ਨਹੀਂ ਦੇਖਿਆ ਸੀ, ਜਦ ਕਿ ਅੱਜ ਤੱਕ ਮੈਂ ਕਈ ਜਵਾਨ ਕੁੜੀਆਂ ਦੇ ਨਾਲ ਇਹ ਸਭ ਕੁਝ ਕਰ ਚੁੱਕਾ ਸੀ ਜਿਹਦੀ ਮੈਂ ਖੁਆਇਸ਼ ਰੱਖਦਾ ਸੀ, ਪਰ ਇਹ ਕੁੜੀ ਸਭ ਤੋਂ ਵੱਖਰੀ ਸੀ। ਨਾ ਸਿਰਫ ਸੋਹਣੀ ਬਲਕਿ ਚਿਹਰੇ ਤੇ ਵੀ ਮਾਸੂਮੀਅਤ ਸੀ। ਮੈਂ ਹੈਰਾਨ ਰਹਿ ਗਿਆ ਸੀ। ਮੈਂ ਹੌਲੀ ਜਿਹੀ ਉਹਦੇ ਉੱਪਰੋਂ ਚਾਦਰ ਲਾਹੀ ਤੇ ਉਹਨੂੰ ਦੇਖਣ ਲੱਗਾ। ਉਹਦੀਆਂ ਹੱਥਾਂ ਦੀਆਂ ਮੱਖਣ ਵਰਗੀਆਂ ਉਂਗਲੀਆਂ ਨੂੰ ਆਪਣੀਆਂ ਹਥੇਲੀਆਂ ਵਿੱਚ ਲੈ ਕੇ ਦੇਖਦਾ ਸੀ ਤੇ ਪੂਰੀ ਤਰ੍ਹਾਂ ਉਹਦੇ ਉੱਤੇ ਝੁਕ ਗਿਆ ਸੀ। ਉਹਨੂੰ ਦੇਖਣ ਤੋਂ ਬਾਅਦ ਮੇਰੇ ਦਿਲ ਵਿੱਚ ਆਪਣੇ ਆਪ ਇੱਕ ਖਿਆਲ ਆਇਆ ਕਿ ਇੰਨੀ ਜਵਾਨ ਸੀ ਤੇ ਮਰ ਗਈ ਆ, ਜੇ ਇਹ ਜਿਉਂਦੀ ਹੁੰਦੀ ਤਾਂ ਉਹਦਾ ਹੁਸਨ ਸ਼ਾਇਦ ਹੋਰ ਵੀ ਜ਼ਿਆਦਾ ਸੋਹਣਾ ਹੁੰਦਾ।
ਮੇਰੇ ਹਿਸਾਬ ਨਾਲ ਉਹ ਕੋਈ ਉੱਨੀ ਸਾਲ ਦੀ ਜਵਾਨ ਕੁੜੀ ਸੀ, ਜੋ ਇੱਕ ਦੋ ਸਾਲ ਬੀਤਣ ਤੋਂ ਬਾਅਦ ਪੂਰੀ ਤਰ੍ਹਾਂ ਖੁੱਲ੍ਹ ਕੇ ਗੁਲਾਬ ਦਾ ਫੁੱਲ ਬਣ ਜਾਂਦੀ ਤੇ ਕਿਸੇ ਨਾ ਕਿਸੇ ਦਾ ਵੀ ਚੈਨ ਲੁੱਟ ਸਕਦੀ ਸੀ। ਮੈਂ ਅੱਗੇ ਹੋ ਕੇ ਉਹਦੀ ਧੌਣ ਨੂੰ ਚੁੰਮਿਆ ਤੇ ਹੌਲੀ-ਹੌਲੀ ਉਹਨੂੰ ਹੱਥ ਲਾਉਂਦਾ ਹੋਇਆ ਉਹਦੀ ਖੁਸ਼ਬੂ ਨੂੰ ਸੁੰਘਣ ਲੱਗਾ। ਉਹਦੇ ਵਿੱਚੋਂ ਏਦਾਂ ਦੀ ਖੁਸ਼ਬੂ ਆਉਂਦੀ ਸੀ ਜਿੱਦਾਂ ਫੁੱਲਾਂ ਵਿੱਚੋਂ ਨਹਾ ਕੇ ਆਈ ਹੋਵੇ। ਇੱਕ ਅਜੀਬ ਜਿਹਾ ਖੁੱਲ੍ਹਾ ਜਿਹਾ ਕਮੀਜ਼ ਪਾਇਆ ਹੋਇਆ ਸੀ, ਜਿਹਨੂੰ ਲਾਹੁਣਾ ਮੇਰੇ ਲਈ ਬਹੁਤ ਸੌਖਾ ਸੀ। ਆਮ ਤੌਰ ਤੇ ਏਦਾਂ ਦੇ ਕੁੜਤੇ ਬੰਦੇ ਵੀ ਪਾਉਂਦੇ ਆ, ਕਿਉਂਕਿ ਉਸ ਕੁੜੀ ਨੇ ਏਦਾਂ ਦੀ ਕਮੀਜ਼ ਪਾਇਆ ਹੋਇਆ ਸੀ। ਮੈਂ ਬਹੁਤ ਹੌਲੀ ਜਿਹੀ ਉਹਦਾ ਕਮੀਜ਼ ਸਰੀਰ ਤੋਂ ਵੱਖ ਕੀਤਾ। ਮੈਂ ਉਸ ਮੋਮ ਦੀ ਗੁੱਡੀ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦਾ ਸੀ। ਮੇਰੀਆਂ ਨਜ਼ਰਾਂ ਉਹਦੇ ਹੁਸਨ ਤੇ ਹੈਰਾਨ ਹੋਣ ਲੱਗੀਆਂ। ਮੇਰੇ ਸਰੀਰ ਵਿੱਚ ਗਰਮੀ ਨਾਲ ਪਸੀਨਾ ਆਉਣ ਲੱਗ ਪਿਆ ਸੀ। ਮੈਂ ਪਿਛਲੀਆਂ ਕਈ ਰਾਤਾਂ ਤੋਂ ਇਕੱਲਾ ਸੀ ਤੇ ਅੱਜ ਦੀ ਰਾਤ ਇਹ ਇਕੱਲਾਪਣ ਖਤਮ ਹੋਣਾ ਸੀ। ਉਹ ਮੇਰੇ ਮੰਜੇ ਤੇ ਏਦਾਂ ਪਈ ਸੀ ਜਿੱਦਾਂ ਮੇਰੇ ਲਈ ਕੋਈ ਥਾਂ ਬਚੀ ਹੀ ਨਹੀਂ ਸੀ। ਮੈਂ ਜਿੱਦਾਂ ਕਿੱਦਾਂ ਕਰਕੇ ਉਹਦੇ ਨਾਲ ਕੋਸ਼ਿਸ਼ ਕਰਨ ਲੱਗਾ ਕਿ ਮੈਂ ਕਿਸੇ ਤਰ੍ਹਾਂ ਉਹਨੂੰ ਆਪਣੇ ਸੀਨੇ ਨਾਲ ਲਾਇਆ ਤੇ ਮੈਂ ਆਪਣੇ ਬੁੱਲ੍ਹਾਂ ਨਾਲ ਉਹਦੇ ਜਿਸਮ ਨੂੰ ਚੁੰਮਣ ਲੱਗਿਆ। ਉਹ ਮਾਸੂਮ ਪਤਲੀ ਜਿਹੀ ਕੁੜੀ ਤੇ ਮੈਂ ਇੱਕ ਜਵਾਨ ਤੇ ਹੱਟਾ ਕੱਟਾ ਬੰਦਾ। ਜੇ ਉਹ ਜਿਉਂਦੀ ਹੁੰਦੀ ਤਾਂ ਸ਼ਾਇਦ ਮੇਰੇ ਜਜ਼ਬਾਤਾਂ ਨੂੰ ਬਰਦਾਸ਼ਤ ਨਾ ਕਰਦੀ। ਮੇਰੀ ਮਜ਼ਬੂਤ ਪਕੜ ਦੀ ਵਜ੍ਹਾ ਨਾਲ ਕਬਰਸਤਾਨ ਉਹਦੀਆਂ ਚੀਕਾਂ ਨਾਲ ਗੂੰਜ ਉੱਠਦਾ। ਮੇਰੇ ਅੰਦਰ ਹਰ ਗੁਜ਼ਰਦੇ ਪਲ ਦੇ ਨਾਲ ਹੋਰ ਵੀ ਜ਼ਿਆਦਾ ਬੇਚੈਨੀ ਵੱਧਦੀ ਜਾ ਰਹੀ ਸੀ। ਮੈਂ ਆਪਣੇ ਬੁੱਲ੍ਹਾਂ ਨਾਲ ਆਪਣੀ ਪਿਆਸ ਬੁਝਾਉਣ ਦੀ ਨਾਕਾਮ ਕੋਸ਼ਿਸ਼ ਕਰਦਾ ਸੀ, ਪਰ ਕੁਝ ਦੇਰ ਬਾਅਦ ਮੇਰੀ ਬਰਦਾਸ਼ਤ ਖਤਮ ਹੋ ਗਈ ਤਾਂ ਮੈਂ ਹੌਲੀ ਜਿਹੀ ਉਹਦੇ ਉੱਪਰੋਂ ਚਾਦਰ ਲਾਹ ਦਿੱਤੀ ਤੇ ਬਾਕੀ ਰਹਿੰਦੇ ਕੱਪੜੇ ਵੀ ਉਹਦੇ ਸਰੀਰ ਤੋਂ ਵੱਖ ਕਰ ਦਿੱਤੇ ਤੇ ਉਹਦਾ ਸੋਹਣਾ ਸਰੀਰ ਖੁੱਲ੍ਹੇ ਹਾਲਾਤਾਂ ਵਿੱਚ ਮੇਰੇ ਸਾਹਮਣੇ ਸੀ ਤੇ ਮੈਂ ਬੇਕਾਬੂ ਆਪਣੀ ਹੱਦ ਤੋਂ ਅੱਗੇ ਵਧਣ ਲੱਗਾ ਸੀ। ਹਮੇਸ਼ਾ ਇੱਕ ਬੇਜਾਨ ਕੁਆਰੀ ਕੁੜੀ ਨੂੰ ਇਸਤੇਮਾਲ ਕਰਕੇ ਮੈਂ ਖੁਸ਼ ਹੁੰਦਾ ਸੀ, ਪਰ ਉਸ ਕੁੜੀ ਦਾ ਬੇਜਾਨ ਹੋਣਾ ਮੇਰੇ ਅੰਦਰ ਦੀ ਤੜਫ ਨੂੰ ਬੇਹਾਲ ਕਰਦਾ ਸੀ ਤੇ ਮੇਰੇ ਦਿਲ ਨੂੰ ਪੂਰੀ ਤਰ੍ਹਾਂ ਧੱਕਾ ਜਿਹਾ ਲੱਗਦਾ ਕਿ ਉਹ ਵੀ ਮੇਰੇ ਜਜ਼ਬਾਤਾਂ ਨੂੰ ਮਹਿਸੂਸ ਕਰੇ। ਮੈਂ ਉਹਨੂੰ ਝੰਜੋੜਨ ਤੇ ਨਾਕਾਮ ਕੋਸ਼ਿਸ਼ ਕਰਦਾ ਸੀ ਤੇ ਪੂਰੀ ਤਰ੍ਹਾਂ ਆਪਣੇ ਹੋਸ਼ ਗੁਆ ਬੈਠਾ ਸੀ। ਮੈਂ ਜਦੋਂ ਮੈਂ ਜਿੱਦਾਂ ਹੀ ਉਹਦੇ ਨਾਲ ਆਪਣੀ ਖੁਆਇਸ਼ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਹੋਸ਼ ਉੱਡ ਗਏ। ਮੇਰਾ ਨਾਮ ਜਸਵੀਰ ਆ। ਮੈਂ ਬਹੁਤ ਹੀ ਬਦਨਸੀਬ ਇਨਸਾਨ ਸੀ, ਜ਼ਿੰਦਗੀ ਵਿੱਚ ਕੁਝ ਹਾਸਲ ਨਾ ਕਰ ਸਕਿਆ। ਹਮੇਸ਼ਾ ਮਾਂ ਪਿਓ ਦੇ ਤਾਅਨਿਆਂ ਦਾ ਸ਼ਿਕਾਰ ਰਿਹਾ। ਉਹ ਚਾਹੁੰਦੇ ਸੀ ਕਿ ਮੈਂ ਪੜ੍ਹ ਲਿਖ ਕੇ ਕੁਝ ਬਣ ਜਾਵਾਂ, ਪਰ ਮੇਰਾ ਦਿਮਾਗ ਤਾਂ ਬਹੁਤ ਤੇਜ਼ ਸੀ ਤੇ ਮੈਂ ਬਹੁਤ ਕੁਝ ਕਰਨਾ ਵੀ ਚਾਹੁੰਦਾ ਸੀ। ਉਸ ਤੋਂ ਬਾਅਦ ਮੈਂ ਦਸਵੀਂ ਤੱਕ ਪੜ੍ਹਾਈ ਕੀਤੀ ਤੇ ਕੁਝ ਤਾਂ ਘਰ ਦਾ ਮਾਹੌਲ ਹੀ ਬਹੁਤ ਬੇਕਾਰ ਸੀ। ਰਹੀ ਗੱਲ ਮਾਂ ਪਿਓ, ਹਮੇਸ਼ਾ ਵਿੱਚ ਹੀ ਲੜਦੇ ਰਹਿੰਦੇ ਸੀ। ਸਭ ਤੋਂ ਵੱਡੀ ਗੱਲ ਇਹ ਸੀ ਕਿ ਮੇਰਾ ਜੋ ਪਿਓ ਸੀ, ਉਹ ਇੱਕ ਕਬਰ ਪੁੱਟਣ ਦਾ ਕੰਮ ਕਰਦਾ ਸੀ ਤੇ ਉਹ ਚਾਹੁੰਦਾ ਸੀ ਕਿ ਮਾਂ ਤੇ ਅਸੀਂ ਸਾਰੇ ਕਬਰਿਸਤਾਨ ਵਿੱਚ ਮੁਫ਼ਤ ਦੇ ਕੁਆਟਰ ਵਿੱਚ ਸਕੂਨ ਦੀ ਜ਼ਿੰਦਗੀ ਗੁਜ਼ਾਰੀਏ ਤੇ ਮੈਂ ਚੰਗੀ ਪੜ੍ਹਾਈ ਕਰ ਲਵਾਂ। ਪਰ ਮਾਂ ਨੂੰ ਕਬਰਿਸਤਾਨ ਵਿੱਚ ਰਹਿੰਦੇ ਹੋਏ ਡਰ ਲੱਗਦਾ ਸੀ ਤੇ ਉਹ ਪਿੰਡ ਜਾਣ ਦੀ ਜਿੱਦ ਕਰਦੀ ਸੀ ਤੇ ਇਸ ਗੱਲ ਨੂੰ ਲੈ ਕੇ ਘਰ ਵਿੱਚ ਬਹੁਤ ਲੜਾਈ ਹੁੰਦੀ ਸੀ। ਪਾਪਾ ਦੀ ਜਿੱਦ ਤੇ ਗੁੱਸੇ ਦੇ ਅੱਗੇ ਮਾਂ ਮਜਬੂਰ ਹੋ ਜਾਂਦੀ ਸੀ, ਪਰ ਮਾਂ ਮੈਨੂੰ ਕੁੱਟ ਮਾਰ ਕੇ ਪਾਪਾ ਦਾ ਸਾਰਾ ਗੁੱਸਾ ਮੇਰੇ ਤੇ ਹੀ ਕੱਢ ਦਿੰਦੀ ਸੀ। ਮੇਰੀ ਸਕੀ ਮਾਂ ਸੀ, ਪਰ ਜਦੋਂ ਮਾਰਨ ਤੇ ਆ ਜਾਂਦੀ ਤਾਂ ਅੱਧ ਮਰਿਆ ਜਿਹਾ ਕਰਦੀ ਸੀ। ਮਾਂ ਨੂੰ ਲੱਗਦਾ ਸੀ ਕਿ ਮੇਰੇ ਭਵਿੱਖ ਦੀ ਵਜ੍ਹਾ ਨਾਲ ਮਾਂ ਮਾਂ ਨੂੰ ਪਾਪਾ ਪਿੰਡ ਨਹੀਂ ਜਾਣ ਦਿੰਦੇ ਸੀ, ਜਦ ਕਿ ਮਾਂ ਦਾ ਘਰ ਪਿੰਡ ਵਿੱਚ ਹੀ ਸੀ ਤੇ ਉਹਨੂੰ ਇਹ ਜ਼ਿੰਦਗੀ ਬਿਲਕੁਲ ਪਸੰਦ ਨਹੀਂ ਸੀ। ਜਦ ਕਿ ਪਾਪਾ ਚਾਹੁੰਦੇ ਸੀ ਕਿ ਮੈਂ ਪੜ੍ਹਾਂ ਲਿਖਾਂ ਤੇ ਫਿਰ ਕਿਸੇ ਕੰਮ ਦੇ ਕਾਬਲ ਬਣ ਜਾਵਾਂ ਤੇ ਮੈਂ ਹਮੇਸ਼ਾ ਦੇ ਲਈ ਸ਼ਹਿਰ ਵਿੱਚ ਰਹਾਂ। ਪਾਪਾ ਨੂੰ ਪਿੰਡ ਦੀ ਜ਼ਿੰਦਗੀ ਨਾਲ ਬਹੁਤ ਵੈਰ ਸੀ, ਪਰ ਦਸਵੀਂ ਤੋਂ ਬਾਅਦ ਨਾ ਹੀ ਮੈਂ ਕੋਈ ਚੰਗੀ ਪੜ੍ਹਾਈ ਕੀਤੀ। ਜਦੋਂ ਬਾਰ੍ਹਵੀਂ ਵਿੱਚ ਹੋਇਆ ਤਾਂ ਪੜ੍ਹਨ ਨੂੰ ਦਿਲ ਨਹੀਂ ਕਰਦਾ। ਪਾਪਾ ਗੁੱਸੇ ਵਿੱਚ ਮੈਨੂੰ ਘਰੋਂ ਕੱਢ ਦਿੰਦੇ ਸੀ ਤੇ ਮੇਰੇ ਵਿੱਚ ਅਜੀਬ ਜਿਹੀ ਨਫ਼ਰਤ ਸੀ। ਹੱਸਦਾ ਮੁਸਕਰਾਉਂਦਾ ਚਿਹਰਾ ਮੈਨੂੰ ਜ਼ਹਿਰ ਲੱਗਣ ਲੱਗਦਾ ਸੀ ਤੇ ਕਬਰਿਸਤਾਨ ਦੀਆਂ ਚਾਰ ਦੀਵਾਰੀਆਂ ਵਿੱਚ ਸਕੂਨ ਮਹਿਸੂਸ ਹੁੰਦਾ ਸੀ। ਇੱਦਾਂ ਹੀ ਮੈਂ ਅਠਾਰਾਂ ਸਾਲ ਦਾ ਹੋ ਗਿਆ ਤੇ ਪਾਪਾ ਨੂੰ ਪਤਾ ਲੱਗਾ ਕਿ ਮੈਂ ਉਹਦੇ ਭਵਿੱਖ ਦਾ ਸਹਾਰਾ ਨਹੀਂ ਬਣ ਸਕਦਾ। ਮੈਨੂੰ ਉਹ ਅਫਸਰ ਬਣਦਾ ਦੇਖਣਾ ਚਾਹੁੰਦੇ ਸੀ। ਇਸ ਲਈ ਇੱਕ ਦਿਨ ਪਾਪਾ ਕਹਿਣ ਲੱਗੇ ਕਿ ਮੈਂ ਰਿਟਾਇਰ ਹੋ ਰਿਹਾ ਵਾਂ, ਮੇਰੀ ਉਮਰ ਹੋ ਗਈ ਆ, ਮੈਂ ਹੁਣ ਜ਼ਿਆਦਾ ਮਿਹਨਤ ਨਹੀਂ ਕਰ ਸਕਦਾ। ਮੈਂ ਚਾਹੁੰਦਾ ਕਿ ਜੇ ਤੂੰ ਕੁਝ ਨਹੀਂ ਕਰਨਾ ਤੇ ਫਿਰ ਮੇਰੀ ਥਾਂ ਸੰਭਾਲ ਲੈ। ਪਾਪਾ ਦੀ ਗੱਲ ਸੁਣ ਕੇ ਮਾਂ ਦੇ ਸਰੀਰ ਵਿੱਚ ਤਾਂ ਅੱਗ ਲੱਗ ਗਈ ਸੀ। ਉਹ ਕਹਿਣ ਲੱਗੀ ਕਿ ਤੂੰ ਸਾਰੀ ਜ਼ਿੰਦਗੀ ਇਸ ਕਬਰਿਸਤਾਨ ਵਿੱਚ ਲੰਘਾ ਦਿੱਤੀ ਤੇ ਹੁਣ ਚਾਹੁੰਦਾ ਕਿ ਬਾਕੀ ਦੀ ਜ਼ਿੰਦਗੀ ਵੀ ਅਸੀਂ ਉਹਦੇ ਨਾਲ ਹੀ ਗੁਜ਼ਾਰ ਦਈਏ। ਮੈਨੂੰ ਹੁਣ ਇਸ ਵਕਤ ਪਿੰਡ ਜਾਣਾ। ਮਾਂ ਨੇ ਇੱਦਾਂ ਰੌਲਾ ਪਾਇਆ ਕਿ ਪਾਪਾ ਨੇ ਆਪਣੀਆਂ ਜ਼ਿੰਮੇਵਾਰੀਆਂ ਮੈਨੂੰ ਦੇ ਦਿੱਤੀਆਂ ਤੇ ਆਪ ਮਾਂ ਨੂੰ ਲੈ ਕੇ ਪਿੰਡ ਚਲਾ ਗਿਆ। ਮੈਂ ਬਚਪਨ ਤੋਂ ਹੀ ਕਬਰ ਪੁੱਟਣ ਦਾ ਕੰਮ ਦੇਖਦਾ ਸੀ, ਇਸ ਲਈ ਮੇਰੇ ਲਈ ਇਹ ਕੋਈ ਔਖਾ ਕੰਮ ਨਹੀਂ ਸੀ। ਮੈਂ ਆਸਾਨੀ ਨਾਲ ਪਾਪਾ ਦੇ ਕੰਮ ਨੂੰ ਸੰਭਾਲ ਲਿਆ ਸੀ। ਮੈਨੂੰ ਇਸ ਕੰਮ ਵਿੱਚ ਜ਼ਿਆਦਾ ਪੈਸੇ ਨਹੀਂ ਮਿਲਦੇ ਸੀ। ਮੈਨੂੰ ਪੈਸਿਆਂ ਦੀ ਵੀ ਜ਼ਿਆਦਾ ਲੋੜ ਸੀ। ਮੇਰੀ ਮਾਂ ਨਹੀਂ ਚਾਹੁੰਦੀ ਸੀ ਕਿ ਮੈਂ ਇਸ ਕਬਰਿਸਤਾਨ ਵਿੱਚ ਰਵਾਂ। ਇਸ ਲਈ ਮੈਂ ਆਪਣੇ ਪਾਪਾ ਦੇ ਇੱਕ ਜਾਣ ਪਹਿਚਾਣ ਦੇ ਨਾਲ ਗੱਲ ਕੀਤੀ। ਉਹਨੂੰ ਕਿਹਾ ਕਿ ਤੂੰ ਇੱਕ ਬਹਾਦਰ ਜਵਾਨ ਮੁੰਡਾ ਤੇ ਬਾਰ੍ਹਵੀਂ ਤੱਕ ਪੜ੍ਹਾਈ ਕੀਤੀ ਆ, ਤੈਨੂੰ ਹਸਪੀਟਲ ਦੇ ਮੁਰਦਾ ਘਰ ਵਿੱਚ ਨੌਕਰੀ ਲਗਵਾ ਦਿੰਦਾ। ਮੈਂ ਜਦੋਂ ਇਹ ਗੱਲ ਆਪਣੇ ਪਿਓ ਨੂੰ ਦੱਸੀ ਤਾਂ ਉਹ ਬਹੁਤ ਖੁਸ਼ ਹੋਏ। ਉਹ ਤਾਂ ਇਹੀ ਚਾਹੁੰਦੇ ਸੀ ਕਿ ਮੈਂ ਹਮੇਸ਼ਾ ਨੌਕਰੀ ਕਰਾਂ ਤੇ ਇਸ ਕਬਰਿਸਤਾਨ ਵਿੱਚੋਂ ਨਿਕਲ ਜਾਵਾਂ, ਪਰ ਉਹਨਾਂ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਇੱਥੋਂ ਨਿਕਲਿਆ ਨਹੀਂ, ਬਲਕਿ ਇਸ ਹੀ ਦਲਦਲ ਵਿੱਚ ਫਸਣ ਵਾਲਾ। ਮੈਂ ਜਿੱਥੇ ਨੌਕਰੀ ਕਰਦਾ ਸੀ, ਉਸ ਵਾਰਡ ਵਿੱਚ ਸਿਰਫ ਔਰਤਾਂ ਦੀਆਂ ਹੀ ਮੁਰਦਾ ਲਾਸ਼ਾਂ ਨੂੰ ਲਿਆਇਆ ਜਾਂਦਾ ਸੀ, ਜਿਨ੍ਹਾਂ ਵਿੱਚ ਕੁੜੀਆਂ, ਔਰਤਾਂ, ਬੁੱਢੀਆਂ, ਬੱਚੀਆਂ ਸਾਰੀਆਂ ਹੁੰਦੀਆਂ ਸੀ। ਸ਼ੁਰੂ ਸ਼ੁਰੂ ਵਿੱਚ ਇਹ ਸਭ ਕੁਝ ਠੀਕ ਸੀ, ਫਿਰ ਹੌਲੀ-ਹੌਲੀ ਮੈਂ ਜਵਾਨ ਕੁੜੀਆਂ ਦੀਆਂ ਲਾਸ਼ਾਂ ਨੂੰ ਦੇਖਦੇ ਹੋਏ ਮੇਰੇ ਦਿਲ ਦੇ ਜਜ਼ਬਾਤ ਬਦਲਣ ਲੱਗੇ। ਮੇਰੇ ਦਿਲ ਵਿੱਚ ਬਹੁਤ ਸਾਰੀਆਂ ਖੁਆਇਸ਼ਾਂ ਆਉਣ ਲੱਗੀਆਂ। ਮੈਂ ਹਮੇਸ਼ਾ ਤੋਂ ਕਬਰਿਸਤਾਨ ਦੀਆਂ ਵੀਰਾਨ ਜ਼ਿੰਦਗੀ ਦੇਖੀ ਸੀ।
ਹੁਣ ਆਪਣੀ ਜ਼ਿੰਦਗੀ ਵਿੱਚ ਕੁਝ ਰੰਗੀਨ ਦੁਨੀਆ ਦੇਖਣੀ ਚਾਹੁੰਦਾ ਸੀ। ਸ਼ਾਇਦ ਇਹੀ ਮੇਰੀ ਜਵਾਨੀ ਦਾ ਟਾਈਮ ਸੀ। ਮੇਰਾ ਰਿਸ਼ਤਾ ਬਚਪਨ ਤੋਂ ਹੀ ਮੇਰੀ ਭੂਆ ਦੇ ਗੁਆਂਢ ਵਿੱਚ ਹੋਇਆ ਸੀ। ਜਦੋਂ ਮੈਂ ਪੂਰੀ ਜਵਾਨੀ ਵਿੱਚ ਆਇਆ ਤਾਂ ਮੈਂ ਆਪਣੀ ਮਾਂ ਨਾਲ ਵਿਆਹ ਦੀ ਗੱਲ ਕੀਤੀ ਤਾਂ ਉਹਨੇ ਕਿਹਾ ਕਿ ਭੂਆ ਨਾਲ ਗੱਲ ਕਰਦੇ ਆ। ਪਤਾ ਲੱਗਿਆ ਕਿ ਉਸ ਕੁੜੀ ਦਾ ਰਿਸ਼ਤਾ ਕਿਤੇ ਹੋਰ ਤੈਅ ਹੋ ਗਿਆ ਸੀ, ਕਿਉਂਕਿ ਉਹਨਾਂ ਨੇ ਇੱਕ ਕਬਰ ਪੁੱਟਣ ਵਾਲੇ ਬੰਦੇ ਨਾਲ ਆਪਣੀ ਧੀ ਦਾ ਵਿਆਹ ਨਹੀਂ ਕਰਨਾ ਸੀ। ਉਹਨਾਂ ਨੇ ਤਾਂ ਇਹ ਸੋਚ ਕੇ ਰਿਸ਼ਤਾ ਕੀਤਾ ਸੀ ਕਿ ਮੈਂ ਸ਼ਹਿਰ ਵਿੱਚ ਪੜ੍ਹ ਲਿਖ ਕੇ ਕੁਝ ਬਣ ਜਾਊਂਗਾ, ਉਹਨਾਂ ਦੀ ਕੁੜੀ ਦੀ ਜ਼ਿੰਦਗੀ ਸਵਾਰ ਦੇਊਂਗਾ। ਜਦ ਕਿ ਅਸੀਂ ਭੂਆ ਨੂੰ ਦੱਸ ਦਿੱਤਾ ਸੀ ਕਿ ਮੈਨੂੰ ਹੁਣ ਨੌਕਰੀ ਮਿਲ ਗਈ ਆ, ਪਰ ਭੂਆ ਨੂੰ ਮੇਰੀ ਨੌਕਰੀ ਤੋਂ ਵੀ ਪਰੇਸ਼ਾਨੀ ਸੀ। ਉਹਨੇ ਕਿਹਾ ਕਿ ਇਹ ਕੰਮ ਮੈਨੂੰ ਨਹੀਂ ਪਸੰਦ ਜੋ ਤੂੰ ਕਰਦਾ। ਕਬਰਿਸਤਾਨ ਵਿੱਚ ਉਹੀ ਮੁਰਦਿਆਂ ਦੀ ਕਬਰ ਨੂੰ ਪੁੱਟਦੇ ਆ ਤੇ ਮੁਰਦਾ ਘਰਾਂ ਵਿੱਚ ਵੀ ਮੁਰਦਿਆਂ ਨੂੰ ਸੰਭਾਲਦੇ ਆ। ਇਹਨਾਂ ਦੋਨਾਂ ਕੰਮਾਂ ਵਿੱਚੋਂ ਕੋਈ ਫਰਕ ਨਹੀਂ। ਇਸ ਗੱਲ ਤੇ ਮੇਰਾ ਰਿਸ਼ਤਾ ਵੀ ਟੁੱਟ ਗਿਆ ਤੇ ਨਾਲ ਹੀ ਮੇਰੀ ਮਾਂ ਵੀ ਮੇਰੇ ਨਾਲ ਗੁੱਸੇ ਹੋ ਗਈ। ਉਸ ਕੁੜੀ ਦਾ ਰਿਸ਼ਤਾ ਕਿਸੇ ਹੋਰ ਨਾਲ ਹੋ ਗਿਆ ਸੀ। ਇਹ ਸੁਣ ਕੇ ਤਾਂ ਮੈਨੂੰ ਅੱਗ ਜਿਹੀ ਲੱਗ ਗਈ। ਮੈਂ ਮਸਾਂ ਹੀ ਕੁਝ ਦਿਨ ਛੁੱਟੀਆਂ ਲਈਆਂ ਤੇ ਪਿੰਡ ਪਹੁੰਚ ਗਿਆ ਸੀ। ਭੂਆ ਨੇ ਤਾਂ ਸਿੱਧੇ ਮੂੰਹ ਗੱਲ ਵੀ ਨਹੀਂ ਕੀਤੀ ਸੀ, ਪਰ ਉਹਦੇ ਤੋਂ ਚੋਰੀ-ਚੋਰੀ ਮੈਨੂੰ ਪ੍ਰਿਯੰਕਾ ਮਿਲਣ ਲਈ ਆਈ ਸੀ। ਉਹ ਵੀ ਮੈਨੂੰ ਪਸੰਦ ਕਰਦੀ ਸੀ, ਪਰ ਆਪਣੀ ਮਾਂ ਦੇ ਅੱਗੇ ਹਾਰ ਗਈ ਸੀ। ਮੈਂ ਜ਼ਬਰਦਸਤੀ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਉਹ ਨਾ ਮੰਨੀ ਤੇ ਉਹਨੇ ਵੀ ਮੇਰੇ ਤੋਂ ਆਪਣਾ ਪਿੱਛਾ ਛੁਡਾ ਲਿਆ। ਤੇ ਉਹ ਵੀ ਸਾਰੀ ਜ਼ਿੰਦਗੀ ਮੇਰੇ ਨਾਲ ਕਬਰਿਸਤਾਨ ਵਿੱਚ ਨਹੀਂ ਰਹਿਣਾ ਚਾਹੁੰਦੀ ਸੀ। ਮੈਂ ਹਾਰ ਕੇ ਵਾਪਸ ਆ ਗਿਆ ਸੀ। ਮੈਂ ਸੋਚ ਲਿਆ ਸੀ ਕਿ ਮੈਂ ਕਦੀ ਵੀ ਪਿੰਡ ਨਹੀਂ ਜਾਊਂਗਾ। ਮੈਂ ਬਿਲਕੁਲ ਇਕੱਲਾ ਇਸ ਮੁਰਦਾ ਘਰ ਦੇ ਕੁਆਟਰ ਵਿੱਚ ਸਾਰੀ ਰਾਤ ਪਾਸੇ ਬਦਲਣ ਲੱਗ ਪਿਆ ਸੀ। ਜਵਾਨੀ ਆਪਣਾ ਜੋਸ਼ ਦਿਖਾ ਰਹੀ ਸੀ ਤੇ ਮੇਰੇ ਇੱਦਾਂ ਦੇ ਜਜ਼ਬਾਤਾਂ ਨੂੰ ਸੰਭਾਲਣਾ ਬਹੁਤ ਔਖਾ ਸੀ। ਪਰ ਮੈਨੂੰ ਇਸ ਗੱਲ ਦਾ ਵੀ ਯਕੀਨ ਹੋ ਗਿਆ ਸੀ ਕਿ ਮੇਰੇ ਵਰਗੇ ਇਨਸਾਨ ਨਾਲ ਕੋਈ ਕੁੜੀ ਵਿਆਹ ਨਹੀਂ ਕਰਵਾਊਗੀ। ਇੱਦਾਂ ਹੀ ਇੱਕ ਰਾਤ ਮੈਂ ਆਪਣੇ ਮੁਰਦਾ ਘਰ ਦੇ ਕੁਆਟਰ ਵਿੱਚ ਘੁੰਮ ਰਿਹਾ ਸੀ ਤਾਂ ਇੱਕ ਡਾਕਟਰ ਮੇਰੇ ਕੋਲ ਆਇਆ। ਉਹਨੇ ਕੁਝ ਪੈਸੇ ਦਿੱਤੇ ਤੇ ਕਿਹਾ ਕਿ ਤੂੰ ਤਾਂ ਇੱਕ ਕਬਰਿਸਤਾਨ ਦੇ ਕੁਆਟਰ ਵਿੱਚ ਰਹਿੰਦਾ, ਇਸ ਕੁੜੀ ਨੂੰ ਜਲਦੀ ਲੈ ਜਾ ਤੇ ਦੱਬ ਦੇ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਇਸ ਕੁੜੀ ਦੀ ਜਾਨ ਮੇਰੀ ਗਲਤੀ ਦਾ ਕਰਕੇ ਚਲੀ ਗਈ। ਜਿੰਨਾ ਜਲਦੀ ਹੋ ਸਕੇ ਇਹਨੂੰ ਕਬਰਿਸਤਾਨ ਵਿੱਚ ਲੈ ਜਾ ਤੇ ਦੱਬ ਦੇ। ਉਸ ਡਾਕਟਰ ਨੇ ਮੈਨੂੰ ਪੈਸੇ ਇੰਨੇ ਦਿੱਤੇ ਸੀ ਕਿ ਮੈਂ ਲਾਲਚ ਵਿੱਚ ਆ ਗਿਆ ਸੀ। ਉਸ ਕੁੜੀ ਨੂੰ ਜਲਦੀ ਉੱਥੋਂ ਲੈ ਕੇ ਮੈਂ ਚਲਾ ਗਿਆ ਜਿੱਥੇ ਮੇਰਾ ਕੁਆਟਰ ਸੀ। ਮੈਂ ਉਸ ਮੁਰਦਾ ਕੁੜੀ ਨੂੰ ਲੈ ਕੇ ਕਬਰਿਸਤਾਨ ਪਹੁੰਚ ਗਿਆ। ਮੈਨੂੰ ਇੱਦਾਂ ਦੇ ਕੰਮ ਤੋਂ ਡਰ ਨਹੀਂ ਲੱਗਦਾ ਸੀ, ਕਿਉਂਕਿ ਮੈਂ ਇਸ ਕੰਮ ਨੂੰ ਬੜੇ ਦਿਨਾਂ ਤੋਂ ਕਰਦਾ ਸੀ। ਤੇ ਜਦੋਂ ਮੈਂ ਇਹ ਕੰਮ ਪਹਿਲੀ ਵਾਰ ਕੀਤਾ ਤਾਂ ਉਸ ਦਿਨ ਮੈਂ ਦੇਖਿਆ ਕਿ ਇੱਕ ਕਫਨ ਚੋਰ ਜੋ ਤਾਜ਼ਾ ਕਬਰ ਪੁੱਟ ਕੇ ਕਫਨ ਚੋਰੀ ਕਰਕੇ ਭੱਜਿਆ ਸੀ, ਉਹਨੂੰ ਤਾਂ ਮੈਂ ਫੜ ਨਾ ਸਕਿਆ, ਪਰ ਜਦੋਂ ਉਸ ਕਬਰ ਦੇ ਕੋਲ ਪਹੁੰਚਿਆ ਤਾਂ ਮੈਨੂੰ ਯਾਦ ਆਇਆ ਕਿ ਸ਼ਾਮ ਨੂੰ ਹੀ ਮੈਂ ਇੱਕ ਜਵਾਨ ਕੁੜੀ ਦੇ ਲਈ ਕਬਰ ਤਿਆਰ ਕੀਤੀ ਸੀ ਤੇ ਕਫਨ ਚੋਰ ਇੱਕ ਪਾਸਿਓਂ ਕਬਰ ਪੁੱਟ ਦਿੱਤੀ ਸੀ ਤੇ ਉਹ ਖੁੱਲ੍ਹੀ ਹੋਈ ਸੀ। ਇਹ ਦੇਖ ਕੇ ਤਾਂ ਮੇਰਾ ਦਿਲ ਮਚਲਣ ਲੱਗ ਪਿਆ ਸੀ। ਸ਼ੈਤਾਨ ਮੇਰੇ ਤੇ ਹਾਵੀ ਹੋ ਗਿਆ ਸੀ। ਇਸ ਲਈ ਬਿਨਾਂ ਸੋਚੇ ਸਮਝੇ ਮੈਂ ਕਬਰ ਵਿੱਚ ਅੰਦਰ ਗਿਆ ਤੇ ਫਿਰ ਉਸੇ ਰਾਤ ਪਹਿਲੀ ਵਾਰ ਮੈਂ ਇਹ ਹਰਕਤ ਕੀਤੀ ਸੀ, ਜਿਹਦੀ ਵਜ੍ਹਾ ਨਾਲ ਸ਼ਾਇਦ ਮੈਂ ਆਪਣਾ ਸਾਰਾ ਡਰ ਗਵਾ ਲਿਆ ਸੀ। ਮੇਰੇ ਅੰਦਰ ਸ਼ੈਤਾਨ ਸੀ, ਇੱਕ ਜਾਨਵਰ ਦੀ ਤਰ੍ਹਾਂ ਕੰਮ ਕਰਦਾ ਸੀ, ਪਰ ਪਾਪ ਇਨਸਾਨ ਨੂੰ ਇੰਨਾ ਸਖਤ ਦਿਲ ਕਰ ਦਿੰਦਾ ਕਿ ਫਿਰ ਉਹ ਰੱਬ ਦਾ ਡਰ ਵੀ ਨਹੀਂ ਮੰਨਦਾ। ਇਸ ਲਈ ਜਦੋਂ ਆਉਣ ਵਾਲੀ ਜ਼ਿੰਦਗੀ ਵਿੱਚ ਮੈਂ ਇੱਦਾਂ ਦੀਆਂ ਹਰਕਤਾਂ ਕਰਦਾ ਰਿਹਾ ਤਾਂ ਮੇਰੇ ਦਿਮਾਗ ਵਿੱਚ ਇਹ ਗੱਲ ਆਈ ਕਿ ਇੱਕ ਕਬਰ ਪੁੱਟਣ ਵਾਲੇ ਬੰਦੇ ਨੂੰ ਕੋਈ ਆਪਣੀ ਕੁੜੀ ਨਹੀਂ ਦੇਊਗਾ, ਤਾਂ ਫਿਰ ਮੈਂ ਕਿਉਂ ਦੂਸਰਿਆਂ ਦੀਆਂ ਕੁੜੀਆਂ ਦੀ ਇੱਜ਼ਤ ਨੂੰ ਬਖਸ਼ਦਾ। ਜਦੋਂ ਵੀ ਕਿਸੇ ਜਵਾਨ ਕੁੜੀ ਦੀ ਮੌਤ ਹੁੰਦੀ ਤਾਂ ਮੈਂ ਉਸੇ ਰਾਤ ਉਹਦੀ ਕਬਰ ਵਿੱਚ ਜਾਂਦਾ ਤੇ ਆਪਣੇ ਜਜ਼ਬਾਤਾਂ ਨੂੰ ਬੇਕਾਬੂ ਕਰ ਦਿੰਦਾ। ਜ਼ਿਆਦਾਤਰ ਮੇਰਾ ਨਿਸ਼ਾਨਾ ਜਵਾਨ ਤੇ ਕੁਆਰੀਆਂ ਕੁੜੀਆਂ ਹੀ ਹੁੰਦੀਆਂ ਸੀ, ਜਿਨ੍ਹਾਂ ਦੇ ਨਾਲ ਮੈਂ ਇਹ ਸਭ ਕੁਝ ਕਰਕੇ ਖੁਸ਼ ਹੁੰਦਾ ਸੀ। ਮੈਨੂੰ ਫੜੇ ਜਾਣ ਦਾ ਵੀ ਕੋਈ ਡਰ ਨਹੀਂ ਸੀ, ਕਿਉਂਕਿ ਇਸ ਕਬਰਿਸਤਾਨ ਵਿੱਚ ਮੈਂ ਇਕੱਲਾ ਹੀ ਕਬਰ ਪੁੱਟਣ ਵਾਲਾ ਸੀ। ਇਹ ਕਬਰਿਸਤਾਨ ਸ਼ਹਿਰ ਤੋਂ ਥੋੜ੍ਹਾ ਹਟ ਕੇ ਸੀ, ਇਸ ਲਈ ਰਾਤ ਦੇ ਵੇਲੇ ਇੱਥੇ ਕੋਈ ਨਹੀਂ ਆਉਂਦਾ ਜਾਂਦਾ ਸੀ। ਇਹ ਵੀ ਇੱਕ ਇੱਦਾਂ ਦੀ ਰਾਤ ਸੀ, ਠੰਡ ਦੀ ਰਾਤ ਸੀ। ਉਸ ਰਾਤ ਮੇਰਾ ਦਿਲ ਬੇਚੈਨ ਹੋ ਰਿਹਾ ਸੀ ਤਾਂ ਉਹ ਡਾਕਟਰ ਉਸ ਕੁੜੀ ਨੂੰ ਮੇਰੇ ਕੋਲ ਲੈ ਕੇ ਆਇਆ। ਰਾਤ ਦਾ ਇੱਕ ਵਜੇ ਦਾ ਟਾਈਮ ਸੀ। ਮੈਂ ਮੁਰਦਾ ਘਰ ਵਿੱਚ ਬੈਠੇ ਪਾਸੇ ਹੀ ਪਲਟ ਰਿਹਾ ਸੀ। ਠੰਡ ਦੀਆਂ ਰਾਤਾਂ ਵਿੱਚ ਇਕੱਲਾ ਮੰਜੇ ਤੇ ਪੈਣਾ ਮੈਨੂੰ ਬੜੀ ਤਕਲੀਫ ਦਿੰਦਾ ਸੀ ਤੇ ਇਹੀ ਵਜ੍ਹਾ ਸੀ ਕਿ ਮੇਰੀ ਨੀਂਦ ਅੱਖਾਂ ਵਿੱਚੋਂ ਉੱਡ ਗਈ ਸੀ। ਮੇਰੇ ਅੰਦਰ ਦੀ ਅੱਗ ਮੇਰੇ ਸਾਹਾਂ ਨੂੰ ਭਾਰਾ ਕਰਦੀ ਸੀ। ਜਦੋਂ ਚਸਕਾ ਲੱਗ ਜਾਵੇ ਤਾਂ ਉਹਦੇ ਬਿਨਾਂ ਰਹਿਣਾ ਬਹੁਤ ਔਖਾ ਹੋ ਜਾਂਦਾ। ਮੈਨੂੰ ਇਹ ਚਸਕਾ ਲੱਗ ਗਿਆ ਸੀ। ਮੈਨੂੰ ਇਸ ਗੱਲ ਤੇ ਬਹੁਤ ਤਕਲੀਫ ਹੁੰਦੀ ਸੀ ਕਿ ਕਿਸੇ ਜਵਾਨ ਕੁੜੀ ਦੀ ਅਰਥੀ ਕਿਉਂ ਨਹੀਂ ਆਈ। ਮੈਂ ਤੜਫਦਾ ਪਿਆ ਸੀ। ਮੇਰਾ ਵੱਸ ਚੱਲਦਾ ਤੇ ਮੈਂ ਦੁਬਾਰਾ ਕਿਸੇ ਇਸਤੇਮਾਲ ਕੀਤੀ ਹੋਈ ਕੁੜੀ ਨੂੰ ਵਰਤ ਸਕਦਾ, ਪਰ ਮੈਂ ਸਿਰਫ ਤਾਜ਼ੀ ਮੌਤ ਦੇ ਨਾਲ ਹੀ ਇੱਦਾਂ ਕਰਦਾ ਸੀ, ਇਸ ਲਈ ਮਜਬੂਰ ਸੀ। ਇੱਦਾਂ ਬਹੁਤ ਘੱਟ ਹੁੰਦਾ ਸੀ। ਮੈਨੂੰ ਇੱਕ ਇੱਕ ਦੋ ਦੋ ਮਹੀਨੇ ਇੰਤਜ਼ਾਰ ਵੀ ਕਰਨਾ ਪੈਂਦਾ ਸੀ ਤੇ ਇਸ ਠੰਡ ਵਿੱਚ ਇੱਦਾਂ ਕਿਸੇ ਕੁੜੀ ਦੀ ਮੌਤ ਨਾ ਆਏ, ਨਹੀਂ ਤਾਂ ਦੋ ਹਫ਼ਤਿਆਂ ਤੋਂ ਕੋਈ ਨਾ ਕੋਈ ਜਵਾਨ ਕੁੜੀ ਮੈਨੂੰ ਫ੍ਰੀ ਵਿੱਚ ਮਿਲ ਜਾਂਦੀ ਸੀ ਤੇ ਮੈਂ ਆਪਣੇ ਅੰਦਰ ਦੀ ਅੱਗ ਨੂੰ ਬੁਝਾ ਲੈਂਦਾ ਸੀ। ਆਪਣੇ ਪਿਓ ਦਾ ਇਹ ਕੰਮ ਵੀ ਮੈਂ ਇਸ ਲਈ ਅਪਣਾਇਆ ਸੀ ਕਿ ਮੈਂ ਫ੍ਰੀ ਵਿੱਚ ਆਪਣੀ ਖੁਆਇਸ਼ ਪੂਰੀ ਕਰ ਸਕਾਂ। ਹੁਣ ਤਾਂ ਕਈ ਸਾਲਾਂ ਵਿੱਚ ਮੈਂ ਇਹ ਕੰਮ ਕਰ ਰਿਹਾ ਸੀ, ਇਸ ਲਈ ਮੇਰੇ ਅੰਦਰ ਨਾ ਹੀ ਕੋਈ ਡਰ ਸੀ ਤੇ ਨਾ ਹੀ ਕੋਈ ਝਿਜਕ ਸੀ। ਤੇ ਮੈਂ ਕੋਈ ਆਪਣੀ ਜਵਾਨ ਕੁੜੀ ਨੂੰ ਦੱਬ ਕੇ ਜਾਂਦਾ ਤਾਂ ਮੈਂ ਰਾਤ ਨੂੰ ਹਨੇਰੇ ਵਿੱਚੋਂ ਚੋਰੀ ਚੋਰੀ ਉਸ ਕਬਰ ਨੂੰ ਪੁੱਟਦਾ ਤੇ ਉਸ ਦੇ ਵਿੱਚ ਚਲਾ ਜਾਂਦਾ ਸੀ, ਫਿਰ ਆਪਣੀ ਪਿਆਸ ਬੁਝਾ ਕੇ ਵਾਪਸ ਆਉਂਦਾ ਸੀ।
ਕਿਸੇ ਨੂੰ ਵੀ ਕੁਝ ਪਤਾ ਨਹੀਂ ਹੁੰਦਾ ਸੀ। ਮੈਨੂੰ ਵੱਡੀ ਉਮਰ ਦੀਆਂ ਔਰਤਾਂ ਵਿੱਚ ਤਾਂ ਕੋਈ ਦਿਲਚਸਪੀ ਨਹੀਂ ਸੀ, ਸਿਰਫ ਕੁਆਰੀਆਂ ਕੁੜੀਆਂ ਹੀ ਪਸੰਦ ਸੀ, ਜਿਨ੍ਹਾਂ ਦਾ ਨਰਮ ਸਰੀਰ ਮੈਨੂੰ ਸਕੂਨ ਦਿੰਦਾ ਸੀ। ਹੁਣ ਤਾਂ ਮੈਨੂੰ ਵੀ ਕਿਸੇ ਇੱਦਾਂ ਦੇ ਜਿਸਮ ਦੀ ਤੜਫ ਲੱਗੀ ਹੋਈ ਸੀ ਕਿ ਮੈਂ ਆਪਣੇ ਆਪ ਜਜ਼ਬਾਤਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ ਸੀ। ਤਾਂ ਡਾਕਟਰ ਉਹਨੂੰ ਲੈ ਕੇ ਮੇਰੇ ਕੋਲ ਆਇਆ। ਉਹਦੇ ਚਿਹਰੇ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਸੀ ਤੇ ਨਾਲ ਹੀ ਚਾਦਰ ਵਿੱਚ ਇੱਕ ਲਪੇਟਿਆ ਹੋਇਆ ਮੁਰਦਾ ਲਾਸ਼, ਜਿਹਨੂੰ ਉਹਨੇ ਮਸਾਂ ਹੀ ਆਪਣੀਆਂ ਬਾਹਾਂ ਵਿੱਚ ਚੁੱਕਿਆ ਹੋਇਆ ਸੀ, ਤੇ ਮੈਨੂੰ ਕਿਹਾ ਕਿ ਮੈਂ ਤੈਨੂੰ ਢਾਈ ਲੱਖ ਰੁਪਈਏ ਦੇਊਂਗਾ, ਤੂੰ ਇਸ ਕੁੜੀ ਨੂੰ ਜਲਦੀ ਕਬਰਿਸਤਾਨ ਲੈ ਜਾ ਤੇ ਉਹਨੂੰ ਦੱਬਣ ਦੀ ਜ਼ਿੰਮੇਵਾਰੀ ਵੀ ਤੇਰੀ ਆ। ਤੇ ਤੇ ਫਿਰ ਉਹ ਫਟਾਫਟ ਮਰੀ ਹੋਈ ਕੁੜੀ ਨੂੰ ਮੇਰੀ ਮੰਜੀ ਦੇ ਕੋਲ ਛੱਡ ਕੇ ਚਲਾ ਗਿਆ। ਉਹਦੇ ਸਰੀਰ ਤੇ ਕਫਨ ਵੀ ਨਹੀਂ ਸੀ, ਬਲਕਿ ਘਰ ਦੀ ਚਾਦਰ ਵਿੱਚ ਹੀ ਲਿਪਟੀ ਹੋਈ ਸੀ। ਪਿੱਛੇ ਵਾਲੇ ਪਾਸੇ ਮੈਂ ਪਹਿਲਾਂ ਹੀ ਇੱਕ ਕਬਰ ਪੁੱਟੀ ਸੀ, ਕਿਉਂਕਿ ਕਦੀ ਕਦੀ ਰਾਤ ਦੇ ਵੇਲੇ ਮੌਤ ਆ ਜਾਂਦੀ ਸੀ, ਤਾਂ ਇਸ ਲਈ ਉਸ ਕੁੜੀ ਨੂੰ ਦੱਬਣਾ ਮੇਰੇ ਲਈ ਔਖਾ ਨਹੀਂ ਸੀ। ਪਰ ਉਸ ਤੋਂ ਪਹਿਲਾਂ ਹੀ ਉਹਦਾ ਚਿਹਰਾ ਦੇਖਣਾ ਚਾਹੁੰਦਾ ਸੀ। ਇੱਕ ਵਾਰੀ ਕੁੜੀ ਦਾ ਨਾਮ ਸੁਣ ਕੇ ਵੈਸੇ ਵੀ ਮੇਰੇ ਦਿਲ ਵਿੱਚ ਅੱਗ ਜਿਹੀ ਲੱਗੀ ਹੋਈ ਸੀ। ਇਹ ਸੋਚ ਕੇ ਮੈਂ ਖੁਸ਼ ਹੋ ਗਿਆ ਸੀ। ਇਸ ਵਾਰ ਆਪਣੀ ਖੁਆਇਸ਼ ਨੂੰ ਪੂਰਾ ਕਰਨ ਦੇ ਲਈ ਮੈਨੂੰ ਕਿਸੇ ਕਬਰ ਵਿੱਚ ਨਹੀਂ ਜਾਣਾ ਸੀ, ਬਲਕਿ ਕੁੜੀ ਆਪਣੇ ਆਪ ਮੇਰੀ ਮੰਜੀ ਤੇ ਪਈ ਸੀ। ਮੈਨੂੰ ਰੋਕਣ ਵਾਲਾ ਵੀ ਕੋਈ ਨਹੀਂ ਸੀ। ਫਿਰ ਵੀ ਪੂਰੇ ਦੋ ਮਹੀਨੇ ਬਾਅਦ ਮੈਨੂੰ ਕੋਈ ਮੁਰਦਾ ਕੁੜੀ ਮਿਲੀ ਨਹੀਂ ਸੀ ਤੇ ਉਸ ਕੁੜੀ ਨੂੰ ਮੈਂ ਆਪਣੇ ਕੁਆਟਰ ਵਿੱਚ ਲਿਆਉਂਦੇ ਹੀ ਮੈਂ ਦਰਵਾਜ਼ਾ ਬੰਦ ਕੀਤਾ ਤੇ ਉਸ ਕੁੜੀ ਤੋਂ ਚਾਦਰ ਲਾਹ ਦਿੱਤੀ। ਜਿੱਦਾਂ ਹੀ ਮੇਰੀ ਨਜ਼ਰ ਉਹਦੇ ਚਿਹਰੇ ਤੇ ਪਈ ਤਾਂ ਮੈਂ ਹਿੱਲਣਾ ਹੀ ਭੁੱਲ ਗਿਆ ਸੀ। ਮੈਂ ਬਿਲਕੁਲ ਆਪਣੀ ਥਾਂ ਤੇ ਸੁੰਨ ਜਿਹਾ ਖੜ੍ਹਾ ਸੀ। ਉਹ ਇੰਨੀ ਸੋਹਣੀ ਸੀ ਕਿ ਉਹਦੇ ਤੋਂ ਮੈਂ ਨਜ਼ਰ ਪਰੇ ਕਰਨੀ ਹੀ ਭੁੱਲ ਗਿਆ ਸੀ। ਮੈਂ ਆਪਣੇ ਆਪ ਤੇ ਬੇਕਾਬੂ ਹੋਣ ਲੱਗਾ ਸੀ। ਮੈਂ ਹੌਲੀ ਜਿਹੀ ਝੁੱਕ ਕੇ ਉਹਦੇ ਬੁੱਲ੍ਹਾਂ ਨੂੰ ਚੁੰਮ ਲਿਆ। ਮੇਰੀ ਇਸ ਹਰਕਤ ਤੇ ਮੇਰੀਆਂ ਬੇਤਾਬੀਆਂ ਨੇ ਮੈਨੂੰ ਹੋਰ ਵੀ ਜਜ਼ਬਾਤਾਂ ਵਿੱਚ ਭਰ ਦਿੱਤਾ ਸੀ। ਮੈਂ ਹੌਲੀ ਜਿਹੀ ਆਪਣੀਆਂ ਉਂਗਲੀਆਂ ਉਹਦੇ ਚਿਹਰੇ ਤੇ ਤੇ ਧੌਣ ਤੇ ਫੇਰਨੀਆਂ ਸ਼ੁਰੂ ਕੀਤੀਆਂ। ਮੈਨੂੰ ਅਹਿਸਾਸ ਹੁੰਦਾ ਸੀ ਕਿ ਉਹ ਬਹੁਤ ਹੀ ਨਰਮ ਤੇ ਨਾਜ਼ੁਕ ਜਿਹੀ ਕੁੜੀ ਆ, ਜਿਹਦੀ ਮੌਤ ਹੋਈ ਨੂੰ ਹਜੇ ਦੇਰ ਨਹੀਂ ਹੋਈ ਸੀ, ਕਿਉਂਕਿ ਉਹਦਾ ਜਿਸਮ ਹਜੇ ਵੀ ਗਰਮ ਤੇ ਨਰਮ ਜਿਹਾ ਸੀ। ਉਹਦੀ ਬਾਡੀ ਬਿਲਕੁਲ ਸਾਫ਼ ਸੀ, ਕਿਸੇ ਤਰ੍ਹਾਂ ਦਾ ਕੋਈ ਨਿਸ਼ਾਨ ਨਹੀਂ ਦਿਖਦਾ ਸੀ। ਚਿਹਰੇ ਤੇ ਵੀ ਬੜੀ ਮਾਸੂਮੀਅਤ ਜਿਹੀ ਸੀ। ਪਤਾ ਨਹੀਂ ਉਹਦੀ ਮੌਤ ਦੇ ਪਿੱਛੇ ਕੀ ਪ੍ਰੋਬਲਮ ਸੀ। ਮੈਨੂੰ ਉਸ ਵੇਲੇ ਵਜ੍ਹਾ ਪਤਾ ਕਰਨ ਵਿੱਚ ਦਿਲਚਸਪੀ ਨਹੀਂ ਸੀ। ਮੈਂ ਬਸ ਉਹਨੂੰ ਝੰਜੋੜ ਰਿਹਾ ਸੀ ਤੇ ਉਹ ਮੇਰੇ ਜਜ਼ਬਾਤਾਂ ਦੀ ਅੱਗ ਨੂੰ ਠੰਡਾ ਕਰੇ। ਪਰ ਉਹ ਬੇਜਾਨ ਕੁੜੀ ਮੇਰੇ ਲਈ ਕੁਝ ਨਹੀਂ ਕਰ ਸਕਦੀ ਸੀ। ਮੈਂ ਆਪਣੀ ਹੀ ਅੱਗ ਬੁਝਾਉਣੀ ਸੀ। ਮੈਂ ਹਰ ਹੱਦ ਪਾਰ ਕਰਦੇ ਹੋਏ ਜਿੱਦਾਂ ਹੀ ਉਹਦੇ ਨਾਲ ਸਰੀਰਕ ਸੰਬੰਧ ਬਣਾਉਣ ਲੱਗਾ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਉਸ ਕੁੜੀ ਦੀ ਬਾਡੀ ਨੂੰ ਛੱਡ ਕੇ ਪਿੱਛੇ ਹੋ ਗਿਆ। ਫਿਰ ਉਹਦੇ ਸਰੀਰ ਤੇ ਚਾਦਰ ਸੁੱਟ ਕੇ ਕੁਆਟਰ ਤੋਂ ਬਾਹਰ ਨਿਕਲ ਗਿਆ। ਮੇਰੇ ਸਾਹ ਹੀ ਨਹੀਂ ਸੀ ਨਾਲ ਰਲਦੇ। ਕਿੰਨੀ ਹੀ ਦੇਰ ਮੈਂ ਬਦਹਵਸ ਰਿਹਾ ਤੇ ਕੁਆਟਰ ਤੋਂ ਬਾਹਰ ਖੜ੍ਹਾ ਰਿਹਾ। ਜਦੋਂ ਮੈਨੂੰ ਹੋਸ਼ ਜਿਹੀ ਆਈ ਤਾਂ ਮੈਂ ਦੁਬਾਰਾ ਅੰਦਰ ਗਿਆ। ਅੰਦਰ ਜਾ ਕੇ ਤਾਂ ਮੇਰੀ ਜਾਨ ਨਿਕਲ ਗਈ ਸੀ।
ਉਹ ਕੁੜੀ ਕੌਣ ਸੀ? ਉਸ ਡਾਕਟਰ ਨੇ ਇੰਨੀ ਜਲਦਬਾਜ਼ੀ ਵਿੱਚ ਦੱਬਣ ਦੇ ਲਈ ਕਿਉਂ ਕਿਹਾ ਸੀ? ਆਖਰ ਡਾਕਟਰ ਤੋਂ ਇੱਦਾਂ ਦੀ ਕੀ ਗਲਤੀ ਹੋ ਗਈ ਸੀ? ਇਹ ਗੱਲਾਂ ਜੋ ਮੇਰੇ ਲਈ ਪਤਾ ਕਰਨੀਆਂ ਜ਼ਰੂਰੀ ਸੀ। ਉਹ ਮੇਰੇ ਸਾਹਮਣੇ ਮੰਜੀ ਮੰਜੇ ਤੇ ਬੈਠੀ ਸੀ। ਉਹਨੇ ਬਹੁਤ ਢਿੱਲਾ ਜਿਹਾ ਕਮੀਜ਼ ਪਾਇਆ ਹੋਇਆ ਸੀ, ਚਾਦਰ ਨੂੰ ਆਪਣੇ ਆਲੇ ਦੁਆਲੇ ਲਪੇਟਿਆ ਹੋਇਆ ਸੀ। ਉਹ ਬਹੁਤ ਜ਼ਿਆਦਾ ਰੋਂਦੀ ਸੀ। ਮੈਨੂੰ ਦੇਖ ਕੇ ਚੀਕਣ ਹੀ ਲੱਗ ਗਈ। ਉਹ ਤਾਂ ਸ਼ੁਕਰ ਆ ਕਿ ਇੱਥੇ ਕੋਈ ਨਹੀਂ ਸੀ, ਸੁੰਨੀ ਥਾਂ ਸੀ ਤੇ ਇੱਥੇ ਉਹਦੀਆਂ ਚੀਕਾਂ ਸੁਣਨ ਵਾਲਾ ਹੋਰ ਕੋਈ ਵੀ ਨਹੀਂ ਸੀ। ਮੈਂ ਉਹਨੂੰ ਮਸਾਂ ਚੁੱਪ ਕਰਵਾਇਆ ਤੇ ਦੱਸਿਆ ਕਿ ਉਹ ਇੱਥੇ ਕਿੱਦਾਂ ਪਹੁੰਚੀ ਤੇ ਕਿਹਨੇ ਉਸ ਕੁੜੀ ਨੂੰ ਇੱਥੇ ਪਹੁੰਚਾਇਆ ਸੀ। ਫਿਰ ਜਦੋਂ ਉਹਨੂੰ ਪੁੱਛਣਾ ਦੱਸਣਾ ਸ਼ੁਰੂ ਕੀਤਾ ਤਾਂ ਉਹਨੇ ਮੈਨੂੰ ਇੱਦਾਂ ਦਾ ਸੱਚ ਦੱਸਿਆ ਜਿਹਨੂੰ ਸੁਣ ਕੇ ਤਾਂ ਮੇਰੇ ਹੋਸ਼ ਜਿਹੇ ਉੱਡ ਗਏ। ਉਸ ਕੁੜੀ ਦਾ ਨਾਮ ਪ੍ਰਿਆ ਸੀ। ਉਹ ਬਹੁਤ ਹੀ ਸ਼ਰੀਫ ਘਰ ਦੀ ਕੁੜੀ ਸੀ ਤੇ ਉਹ ਘਰ ਵਿੱਚ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ। ਉਹਦੇ ਕਮਾਉਣ ਨਾਲ ਹੀ ਸਾਰਾ ਘਰ ਦਾ ਖਰਚਾ ਚੱਲਦਾ ਸੀ। ਉਸ ਕੁੜੀ ਦਾ ਪਿਓ ਇਸ ਦੁਨੀਆ ਵਿੱਚ ਨਹੀਂ ਸੀ। ਉਹਦੇ ਤੋਂ ਛੋਟੇ ਭੈਣ ਭਰਾ ਸੀ ਤੇ ਉਹਨਾਂ ਸਾਰਿਆਂ ਦਾ ਖਰਚਾ ਉਹੀ ਕਰਦੀ ਸੀ। ਉਹਨੇ ਆਪਣੇ ਮਰੇ ਹੋਏ ਪਿਓ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਲਈ ਹੋਈ ਸੀ। ਉਹ ਇੱਕ ਡਾਕਟਰ ਦੇ ਘਰ ਵੀ ਛੋਟੇ ਬੱਚੇ ਨੂੰ ਪੜ੍ਹਾਉਣ ਜਾਂਦੀ ਸੀ ਤੇ ਕਈ ਘਰਾਂ ਵਿੱਚ ਜਾਂਦੀ ਸੀ, ਪਰ ਡਾਕਟਰ ਦੀ ਨਜ਼ਰ ਇਸ ਕੁੜੀ ਤੇ ਖਰਾਬ ਹੋ ਰਹੀ ਸੀ। ਫਿਰ ਇਹ ਵੀ ਸੀ ਕਿ ਉਹਨੂੰ ਇਸ ਘਰੋਂ ਘਰ ਵਿੱਚੋਂ ਕਾਫੀ ਪੈਸਾ ਮਿਲ ਰਿਹਾ ਸੀ, ਇਸ ਲਈ ਆਪਣੇ ਕੰਮ ਤੋਂ ਖੁਸ਼ ਸੀ। ਪਰ ਉਹਨੂੰ ਹੌਲੀ-ਹੌਲੀ ਅਹਿਸਾਸ ਹੋਇਆ ਕਿ ਇਹਨਾਂ ਬੱਚਿਆਂ ਦਾ ਪਿਓ ਕਿਸੇ ਨਾ ਕਿਸੇ ਬਹਾਨੇ ਨਾਲ ਉਸ ਕਮਰੇ ਵਿੱਚ ਘੁੰਮਦਾ ਜਿੱਥੇ ਉਹ ਬੱਚਿਆਂ ਨੂੰ ਪੜ੍ਹਾਉਂਦੀ ਆ, ਤੇ ਉਹ ਆਪਣੇ ਆਪਣਾ ਮੂੰਹ ਲੁਕੋ ਲੈਂਦੀ ਸੀ। ਕਦੀ-ਕਦੀ ਤਾਂ ਮਾਸਕ ਲਾ ਕੇ ਰੱਖਦੀ ਸੀ, ਪਰ ਕਿਸੇ ਨਾ ਕਿਸੇ ਬਹਾਨੇ ਬੱਚਿਆਂ ਦਾ ਪਿਓ ਬਿਨਾਂ ਪੁੱਛੇ ਦੱਸੇ ਅੰਦਰ ਆ ਜਾਂਦਾ ਤੇ ਉਹਦਾ ਦੀਦਾਰ ਕਰਕੇ ਚਲਾ ਜਾਂਦਾ ਸੀ। ਉਹਨੇ ਕਈ ਵਾਰ ਉਹਨਾਂ ਬੱਚਿਆਂ ਦੀ ਮਾਂ ਨੂੰ ਵੀ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਿੱਥੇ ਉਹ ਪੜ੍ਹਾਉਂਦੀ ਸੀ। ਉਸ ਸੁਸਾਇਟੀ ਵਿੱਚ ਅਮੀਰ ਲੋਕ ਸੀ ਜਿਨ੍ਹਾਂ ਦੀਆਂ ਨਜ਼ਰਾਂ ਵਿੱਚ ਪ੍ਰਿਆ ਵਰਗੀਆਂ ਕੁੜੀਆਂ ਨੂੰ ਪੁਰਾਣੀ ਸੋਚ ਦੀ ਮੰਨਿਆ ਜਾਂਦਾ ਸੀ। ਉਹਨਾਂ ਬੱਚਿਆਂ ਦੀ ਮਾਂ ਇਸ ਗੱਲ ਤੇ ਕਦੀ ਵੀ ਯਕੀਨ ਕਰਨ ਦੀ ਕੋਸ਼ਿਸ਼ ਨਹੀਂ ਕਰਦੀ ਸੀ। ਉਹਦਾ ਘਰ ਵਾਲਾ ਕਿ ਪ੍ਰਿਆ ਤੇ ਬੁਰੀ ਨਜ਼ਰ ਰੱਖਣ ਲੱਗਾ। ਇੱਕ ਦਿਨ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅੰਦਰ ਗਈ ਤਾਂ ਇੱਕ ਨੌਕਰਾਣੀ ਨੇ ਉਹਨੂੰ ਇੱਕ ਕਮਰੇ ਵਿੱਚ ਬਿਠਾ ਦਿੱਤਾ, ਪਰ ਬੱਚੇ ਉਸ ਕਮਰੇ ਵਿੱਚ ਨਹੀਂ ਸੀ। ਕੁਝ ਦੇਰ ਬੈਠਣ ਤੋਂ ਬਾਅਦ ਉਹਨੂੰ ਅਹਿਸਾਸ ਹੋਇਆ ਕਿ ਘਰ ਵਿੱਚ ਤਾਂ ਕਾਫੀ ਸ਼ਾਂਤੀ ਆ, ਬੱਚਿਆਂ ਦਾ ਰੌਲਾ ਵੀ ਨਹੀਂ ਸੁਣਾਈ ਦੇ ਰਿਹਾ, ਨਾ ਹੀ ਪੜ੍ਹਨ ਦੇ ਲਈ ਕਮਰੇ ਵਿੱਚ ਆਏ ਆ। ਜਦੋਂ ਉਹਨੂੰ ਇਹ ਗੱਲ ਸਮਝ ਆਈ ਤਾਂ ਉਸ ਕਮਰੇ ਵਿੱਚੋਂ ਨਿਕਲਣ ਲੱਗੀ, ਪਰ ਉਹਨਾਂ ਬੱਚਿਆਂ ਦਾ ਪਿਓ ਅਚਾਨਕ ਕਮਰੇ ਵਿੱਚ ਆ ਗਿਆ ਤੇ ਉਹਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ ਤੇ ਪ੍ਰਿਆ ਨੂੰ ਪਤਾ ਲੱਗ ਗਿਆ ਕਿ ਉਹਦੀ ਹੁਣ ਨੀਅਤ ਖਰਾਬ ਹੋ ਗਈ ਆ। ਪਰ ਉਸ ਤੋਂ ਪਹਿਲਾਂ ਉਹ ਰੌਲਾ ਪਾਉਂਦੀ ਜਾਂ ਕੋਈ ਹੰਗਾਮਾ ਕਰਦੀ, ਉਹਨੇ ਪ੍ਰਿਆ ਨੂੰ ਆਪਣੇ ਕਾਬੂ ਵਿੱਚ ਕਰ ਲਿਆ ਤੇ ਉਹਦੇ ਮੂੰਹ ਤੇ ਹੱਥ ਰੱਖ ਦਿੱਤਾ। ਪ੍ਰਿਆ ਦੀ ਆਵਾਜ਼ ਬਿਲਕੁਲ ਬੰਦ ਹੋ ਗਈ ਸੀ ਤੇ ਪ੍ਰਿਆ ਨੂੰ ਘਸੀਟਦਾ ਹੋਇਆ ਉਸ ਕਮਰੇ ਤੋਂ ਆਪਣੇ ਬੈੱਡਰੂਮ ਵਿੱਚ ਲੈ ਗਿਆ ਆਇਆ। ਘਰ ਵਿੱਚ ਉਸ ਵੇਲੇ ਕੋਈ ਨੌਕਰਾਣੀ ਵੀ ਨਹੀਂ ਸੀ। ਨੌਕਰਾਣੀ ਨੇ ਉਹਨੂੰ ਕਮਰੇ ਵਿੱਚ ਬਿਠਾਇਆ ਸੀ, ਪਰ ਉਹ ਪਤਾ ਨਹੀਂ ਕਿੱਥੇ ਚਲੀ ਗਈ ਸੀ। ਉਸ ਬੰਦੇ ਨੇ ਪ੍ਰਿਆ ਨੇ ਆਪਣੇ ਬੈੱਡ ਦੇ ਉੱਪਰ ਸੁੱਟਿਆ ਤੇ ਜੱਗ ਭਰ ਕੇ ਪ੍ਰਿਆ ਦੇ ਉੱਪਰ ਪਾਣੀ ਸੁੱਟ ਦਿੱਤਾ। ਪ੍ਰਿਆ ਘਬਰਾ ਗਈ ਸੀ। ਉਸ ਡਾਕਟਰ ਨੇ ਉਹਦੇ ਕੱਪੜੇ ਵੀ ਉਤਾਰ ਦਿੱਤੇ ਤੇ ਉਹਦੇ ਸਿਰਫ ਇੱਕ ਕਮੀਜ਼ ਸਲਵਾਰ ਹੀ ਪਾਈ ਹੋਈ ਸੀ। ਪਾਣੀ ਪੈਂਦੇ ਹੀ ਉਹਦਾ ਪੂਰਾ ਸਰੀਰ ਸਾਫ਼ ਨਜ਼ਰ ਆਉਣ ਲੱਗਿਆ।
ਤੇ ਉਹ ਬੰਦਾ ਬੜੀ ਬੇਤਾਬੀ ਨਾਲ ਪ੍ਰਿਆ ਤੇ ਹਮਲਾ ਕਰ ਰਿਹਾ ਸੀ ਤੇ ਪ੍ਰਿਆ ਆਪਣੇ ਆਪ ਨੂੰ ਬਚਾਉਣ ਦੇ ਲਈ ਬੈੱਡ ਤੋਂ ਉੱਠ ਕੇ ਭੱਜੀ, ਪਰ ਕੁਝ ਪਾਣੀ ਫਰਸ਼ ਤੇ ਹੀ ਡਿੱਗ ਗਿਆ ਸੀ, ਜਿਹਦੇ ਕਰਕੇ ਉਹਦਾ ਪੈਰ ਤਿਲਕ ਗਿਆ ਤੇ ਉਹ ਡਿੱਗ ਗਈ ਤੇ ਆਪਣੀ ਹੋਸ਼ ਗਵਾ ਬੈਠੀ। ਉਸ ਤੋਂ ਬਾਅਦ ਉਹਨੂੰ ਕੁਝ ਨਹੀਂ ਯਾਦ ਤੇ ਹੁਣ ਜਦੋਂ ਉਹਨੂੰ ਹੋਸ਼ ਆਈ ਤਾਂ ਉਹ ਇਸ ਹਾਲ ਵਿੱਚ ਸੀ, ਮੇਰੇ ਕੁਆਟਰ ਵਿੱਚ ਸੀ। ਇਹ ਕਹਿ ਕੇ ਉਹ ਰੋਣ ਲੱਗ ਪਈ। ਮੈਂ ਉਹਨੂੰ ਦੱਸਿਆ ਕਿ ਉਹਨੂੰ ਲਿਆਉਣ ਵਾਲਾ ਇੱਕ ਬੰਦਾ ਤੇ ਉਹ ਇਹ ਕਹਿ ਕੇ ਮੇਰੇ ਕੋਲ ਛੱਡ ਗਿਆ ਕਿ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਆ। ਉਹ ਤੇਰੇ ਦੱਬਣ ਦੇ ਪੈਸੇ ਵੀ ਦੇ ਕੇ ਗਿਆ ਤੇ ਉਹਨੇ ਦੱਸਿਆ ਕਿ ਉਹ ਜਿੱਥੋਂ ਆਈ ਆ ਉਹਦੀ ਬਿਲਕੁਲ ਇੱਜ਼ਤ ਠੀਕ ਠਾਕ ਆ, ਉਹਦੇ ਸਰੀਰ ਤੇ ਕੋਈ ਨਿਸ਼ਾਨ ਵੀ ਨਹੀਂ ਸੀ। ਜੇ ਉਹਦੀ ਇੱਜ਼ਤ ਨੂੰ ਕਿਸੇ ਨੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੈਂ ਹੀ ਸੀ, ਪਰ ਮੈਂ ਵੀ ਉਹਦੇ ਨਾਲ ਸਰੀਰਕ ਸੰਬੰਧ ਨਹੀਂ ਬਣਾ ਸਕਿਆ ਸੀ ਕਿਉਂਕਿ ਉਸ ਤੋਂ ਪਹਿਲਾਂ ਹੀ ਉਹਨੂੰ ਹੋਸ਼ ਆ ਗਈ ਸੀ। ਉਹਨੂੰ ਰੋਂਦੀ ਹੋਈ ਦੇਖ ਕੇ ਮੈਨੂੰ ਪਤਾ ਨਹੀਂ ਕਿਉਂ ਬੜੀ ਤਕਲੀਫ ਹੁੰਦੀ ਸੀ। ਮੈਂ ਹੱਥ ਜੋੜ ਕੇ ਉਹਦੇ ਕੋਲੋਂ ਮਾਫੀ ਮੰਗੀ ਤੇ ਉਹਨੂੰ ਉਹਦੇ ਘਰ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਲਈ। ਉਹ ਪਰੇਸ਼ਾਨ ਸੀ, ਅੱਧੀ ਰਾਤ ਹੋ ਗਈ ਸੀ, ਉਹਨੂੰ ਆਪਣੀ ਵਿਧਵਾ ਮਾਂ ਦੀ ਯਾਦ ਆਉਂਦੀ ਸੀ। ਇਸ ਲਈ ਮੈਂ ਉਹਨੂੰ ਉਸ ਰਾਤ ਉਹਨੂੰ ਉਹਦੇ ਘਰ ਵੱਲ ਲੈ ਕੇ ਤੁਰ ਪਿਆ। ਉਹਦੀ ਮਾਂ ਵਾਕਿਆ ਹੀ ਬੜੀ ਪਰੇਸ਼ਾਨ ਸੀ, ਉਹਦੇ ਗਲ ਲੱਗ ਕੇ ਰੋਣ ਲੱਗ ਪਈ। ਪ੍ਰਿਆ ਦੀ ਇੱਜ਼ਤ ਪੂਰੀ ਤਰ੍ਹਾਂ ਖਰਾਬ ਨਹੀਂ ਹੋਈ ਸੀ, ਪਰ ਕਿਤੇ ਨਾ ਕਿਤੇ ਮੈਂ ਉਹਦੇ ਤੇ ਹੱਥ ਪਾਇਆ ਸੀ। ਇਸ ਲਈ ਮੈਂ ਉਹਨੂੰ ਵਿਆਹ ਲਈ ਕਿਹਾ ਤੇ ਦੱਸ ਦਿੱਤਾ ਕਿ ਮੈਂ ਕਬਰ ਪੁੱਟਣ ਵਾਲਾ। ਆਪਣੇ ਬੀਤੇ ਹੋਏ ਕੱਲ੍ਹ ਦੇ ਪਾਪਾਂ ਨੂੰ ਵੀ ਮੈਂ ਮੰਨ ਲਿਆ ਸੀ। ਪ੍ਰਿਆ ਦੇ ਵਿੱਚ ਇੱਦਾਂ ਦੀ ਗੱਲ ਸੀ ਕਿ ਮੈਂ ਆਪਣੇ ਆਪ ਉਹਨੂੰ ਮਿਲਣ ਤੋਂ ਬਾਅਦ ਆਪਣੇ ਪਾਪਾਂ ਦੇ ਬੋਝ ਨੂੰ ਮਹਿਸੂਸ ਕਰਨ ਲੱਗਾ। ਮੈਂ ਪ੍ਰਿਆ ਨੂੰ ਆਪਣੇ ਕੀਤੇ ਹੋਏ ਹਰ ਪਾਪ ਬਾਰੇ ਵੀ ਦੱਸਿਆ, ਇਹ ਵੀ ਦੱਸਿਆ ਕਿ ਮੈਂ ਆਪਣੀ ਹਰ ਗਲਤੀ ਤੇ ਬਹੁਤ ਸ਼ਰਮਿੰਦਾ। ਪ੍ਰਿਆ ਨੇ ਮੈਨੂੰ ਦੁਬਾਰਾ ਮਾਫ ਕਰ ਦਿੱਤਾ, ਮੇਰੇ ਨਾਲ ਵਿਆਹ ਕਰਵਾ ਲਿਆ। ਉਹਦੇ ਛੋਟੇ ਭੈਣ ਭਰਾ ਜਿਨ੍ਹਾਂ ਦਾ ਕਰਕੇ ਉਹ ਬਹੁਤ ਜ਼ਿਆਦਾ ਮਿਹਨਤ ਕਰਦੀ ਸੀ, ਕਿਰਾਏ ਦਾ ਘਰ ਸੀ। ਮੈਂ ਉਹਦੇ ਘਰਦਿਆਂ ਨੂੰ ਆਪਣੇ ਕੁਆਟਰ ਵਿੱਚ ਲੈ ਆਇਆ, ਉਹਨਾਂ ਦੀ ਜ਼ਰੂਰਤ ਨੂੰ ਆਪਣੀ ਜ਼ਿੰਮੇਵਾਰੀ ਸਮਝ ਲਿਆ। ਪ੍ਰਿਆ ਨੂੰ ਰੱਬ ਵਿੱਚ ਬੜੀ ਦਿਲਚਸਪੀ ਸੀ, ਮੈਨੂੰ ਬਹੁਤ ਸਮਝਾਉਂਦੀ ਸੀ। ਹੌਲੀ ਹੌਲੀ ਮੈਨੂੰ ਹਰ ਬੁਰੇ ਤੇ ਚੰਗੇ ਕੰਮਾਂ ਦੇ ਲਈ ਸਮਝਾਉਣ ਲੱਗੀ, ਮੇਰੇ ਕੋਲੋਂ ਤੌਬਾ ਕਰਵਾਉਣ ਲੱਗੀ। ਮੇਰੇ ਹਰ ਪਾਪ ਤੇ ਮੈਨੂੰ ਪਛਤਾਵਾ ਸੀ ਤੇ ਮੈਂ ਹਰ ਰੋਜ਼ ਆਪਣੇ ਆਪ ਤੇ ਬਹੁਤ ਸ਼ਰਮਿੰਦਾ ਹੁੰਦਾ ਸੀ। ਹੁਣ ਦਿਨ ਰਾਤ ਮੈਂ ਰੋਂਦਾ ਸੀ। ਇਸ ਗੱਲ ਨੂੰ ਦੋ ਮਹੀਨੇ ਹੋਏ ਸੀ। ਇੱਕ ਦਿਨ ਕਬਰਿਸਤਾਨ ਵਿੱਚ ਇੱਕ ਨਵੀਂ ਮੌਤ ਲਿਆਂਦੀ ਗਈ, ਜਿਹਦੀ ਕਬਰ ਨੂੰ ਮੈਂ ਹੀ ਤਿਆਰ ਕਰ ਦਿੱਤਾ ਸੀ। ਉਹਨੂੰ ਦੱਬਣ ਦਾ ਕੰਮ ਬਾਕੀ। ਜਦੋਂ ਉਹਦੇ ਚਿਹਰੇ ਤੇ ਮੇਰੀ ਨਜ਼ਰ ਪਈ ਤਾਂ ਉਹਦਾ ਪੂਰਾ ਸਿਰ ਸੜ ਕੇ ਸੁਆਹ ਹੋਇਆ ਸੀ ਤੇ ਬੁੱਲ੍ਹ ਵੀ ਕਾਲੇ ਹੋਏ ਸੀ, ਸਿਰਫ ਚਿਹਰਾ ਸਲਾਮਤ ਸੀ। ਉਹਦੇ ਚਿਹਰੇ ਨੂੰ ਲੱਖਾਂ ਵਿੱਚੋਂ ਵੀ ਮੈਂ ਪਹਿਚਾਣ ਸਕਦਾ ਸੀ ਕਿਉਂਕਿ ਉਹ ਇਹ ਉਹੀ ਡਾਕਟਰ ਸੀ ਜੋ ਪ੍ਰਿਆ ਨੂੰ ਲਿਆਇਆ ਸੀ। ਤੇ ਫਿਰ ਜਦੋਂ ਮੈਂ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਉਹ ਬੰਦਾ ਸੜ ਕੇ ਮਰ ਗਿਆ। ਤੇ ਲੋਕ ਹੌਲੀ-ਹੌਲੀ ਕਹਿੰਦੇ ਸੀ ਕਿ ਜੋ ਦੂਸਰਿਆਂ ਦੀਆਂ ਇੱਜ਼ਤ ਦੇ ਨਾਲ ਖੇਡਦਾ ਉਹਦਾ ਅੰਜਾਮ ਇੱਦਾਂ ਦਾ ਹੀ ਹੁੰਦਾ। ਮੈਂ ਜਦੋਂ ਪਤਾ ਕੀਤਾ ਤਾਂ ਮੈਨੂੰ ਇਹੀ ਪਤਾ ਲੱਗਿਆ ਕਿ ਗਰੀਬ ਕੁੜੀਆਂ ਦੀ ਮਜਬੂਰੀ ਦਾ ਉਹ ਫਾਇਦਾ ਚੁੱਕਦਾ ਸੀ।
ਉਹਦੀ ਗੱਡੀ ਵਿੱਚ ਹੀ ਇਹ ਹਾਦਸਾ ਹੋਇਆ ਸੀ ਤੇ ਰੋਡ ਤੇ ਜਾਂਦੀ ਨੂੰ ਗੱਡੀ ਨੂੰ ਅੱਗ ਲੱਗ ਗਈ ਸੀ। ਉਹ ਪੂਰੀ ਤਰ੍ਹਾਂ ਸੜ ਗਿਆ ਸੀ, ਬਸ ਉਹਦਾ ਚਿਹਰਾ ਹੀ ਬਚਿਆ ਸੀ। ਸਰੀਰ ਦਾ ਕੋਈ ਹਿੱਸਾ ਵੀ ਬਿਨਾਂ ਸੜੇ ਰਿਹਾ ਨਹੀਂ ਸੀ। ਤਾਂ ਬੁਰੇ ਕੰਮ ਦਾ ਬੁਰਾ ਨਤੀਜਾ ਹੁੰਦਾ। ਜਿਨ੍ਹਾਂ ਹੱਥਾਂ ਨਾਲ ਉਹ ਇਹ ਕੰਮ ਕਰਦਾ ਸੀ, ਉਹ ਪੂਰੀ ਤਰ੍ਹਾਂ ਸੜ ਗਿਆ ਸੀ। ਇੱਥੋਂ ਤੱਕ ਕਿ ਉਹਦੇ ਬੁੱਲ੍ਹ ਵੀ ਸੜ ਗਏ ਸੀ। ਰੱਬ ਨੇ ਉਹਦੇ ਚਿਹਰੇ ਨੂੰ ਇਸ ਲਈ ਰੱਖਿਆ ਸੀ ਤਾਂ ਕਿ ਮੈਂ ਉਹਦਾ ਅੰਜਾਮ ਦੇਖ ਕੇ ਸਬਕ ਸਿੱਖ ਲਵਾਂ। ਤੇ ਉਹਨੂੰ ਦੱਬਣ ਤੋਂ ਬਾਅਦ ਮੈਂ ਰੋਂਦਾ ਰਿਹਾ, ਮੈਂ ਰੱਬ ਕੋਲੋਂ ਮਾਫੀ ਮੰਗਦਾ ਰਿਹਾ ਤੇ ਅੱਜ ਮੇਰੇ ਦਿਲ ਨੂੰ ਟੇਕ ਨਹੀਂ ਆਉਂਦੀ ਸੀ। ਮੈਨੂੰ ਡਰ ਲੱਗਦਾ ਸੀ ਕਿ ਮੇਰਾ ਵੀ ਅੰਜਾਮ ਇਦਾਂ ਹੀ ਨਾ ਹੋਵੇ, ਪਰ ਮੇਰੀ ਘਰਵਾਲੀ ਮੈਨੂੰ ਸਮਝਾਉਂਦੀ ਸੀ ਕਿ ਮੈਂ ਕੰਨਾਂ ਨੂੰ ਹੱਥ ਲਾ ਲਏ ਤੇ ਰੱਬ ਨੂੰ ਸਮਝਣ ਵਾਲਿਆਂ ਨੂੰ ਮਾਫ ਕਰ ਦਿੰਦਾ। ਮੈਂ ਕਦੋਂ ਤੱਕ ਆਪਣੇ ਪਾਪਾਂ ਦੇ ਥੱਲੇ ਦੱਬਿਆ ਰਹੂੰਗਾ? ਮੈਂ ਤੁਹਾਡੇ ਅੱਗੇ ਵੀ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਲਈ ਅਰਦਾਸ ਕਰੋ ਕਿ ਰੱਬ ਮੈਨੂੰ ਮਾਫ ਕਰ ਦੇਵੇ। ਜਦੋਂ ਮੇਰੇ ਮਾਂ-ਪਿਓ ਨੂੰ ਪਤਾ ਲੱਗਿਆ ਕਿ ਮੈਂ ਵਿਆਹ ਕਰਵਾ ਲਿਆ ਤਾਂ ਉਹ ਦੋਨੇ ਬਹੁਤ ਖੁਸ਼ ਹੋਏ। ਮੈਂ ਇਹ ਕਬਰਿਸਤਾਨ ਨੂੰ ਕੁਆਟਰ ਨੂੰ ਛੱਡ ਕੇ ਇੱਥੋਂ ਹਸਪਤਾਲ ਵਿੱਚ ਰਾਤ ਨੂੰ ਹੁਣ ਨੌਕਰੀ ਕਰਦਾ ਸੀ ਤੇ ਉੱਥੇ ਦੋ ਤਿੰਨ ਕਮਰਿਆਂ ਦਾ ਕੁਆਟਰ ਮੈਨੂੰ ਮਿਲ ਗਿਆ ਸੀ। ਹੁਣ ਮੈਂ ਆਪਣੀ ਘਰਵਾਲੀ, ਬੱਚੇ ਤੇ ਮਾਂ-ਪਿਓ ਦੇ ਨਾਲ ਹੀ ਰਹਿੰਦਾ ਤੇ ਉਹਨਾਂ ਸਾਰਿਆਂ ਦੀ ਰੱਖਿਆ ਕਰਨ ਦੀ ਵੀ ਹੁਣ ਮੈਂ ਕੋਸ਼ਿਸ਼ ਕਰਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਈ ਵਾਰ ਬੰਦਾ ਆਪਣੀ ਹਵਸ ਵਿੱਚ ਇੰਨਾ ਅੰਨ੍ਹਾ ਹੋ ਜਾਂਦਾ ਕਿ ਉਸ ਨੂੰ ਆਪਣੇ ਬੁਰੇ ਚੰਗੇ ਭਲੇ ਦਾ ਕੁਝ ਵੀ ਸਮਝ ਸੋਝੀ ਨਹੀਂ ਰਹਿੰਦੀ। ਇਹੀ ਇਸ ਇਨਸਾਨ ਨੇ ਕਰਿਆ ਸੀ। ਉਸ ਨੂੰ ਇਹ ਨਹੀਂ ਸੀ ਪਤਾ ਕਿ ਉਹ ਮੁਰਦਾ ਲਾਸ਼ਾਂ ਦੇ ਨਾਲ ਜੋ ਕੁਝ ਕਰ ਰਿਹਾ ਉਹ ਬਹੁਤ ਵੱਡਾ ਗੁਨਾਹ ਤੇ ਪਾਪ ਆ। ਪਰ ਉਸ ਨੂੰ ਟਾਈਮ ਰਹਿੰਦੇ ਸਮਝ ਆ ਗਈ ਸੀ ਤੇ ਉਹ ਆਪਣੇ ਪਾਪਾਂ ਦੀ ਮਾਫੀ ਵੀ ਰੱਬ ਕੋਲੋਂ ਮੰਗਦਾ ਸੀ। ਸਾਨੂੰ ਹਮੇਸ਼ਾ ਇਦਾਂ ਦੇ ਕੰਮਾਂ ਤੋਂ ਬਚਣਾ ਚਾਹੀਦਾ ਜਿਨ੍ਹਾਂ ਦਾ ਸਾਰੀ ਉਮਰ ਸਾਨੂੰ ਪਛਤਾਵਾ ਰਹੇ। ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤੁਸੀਂ ਸਾਡੀ ਕਹਾਣੀ ਨੂੰ ਪੂਰਾ ਸੁਣਿਆ, ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।